ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ ਐਸ ਏ official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕਿ ਤੁਹਾਨੂੰ ਕਦੇ ਇਹੋ ਜਿਹੇ ਲੋਕਾਂ ਨੂੰ ਵੇਖ ਕੇ ਹੈਰਾਨੀ ਹੋਈ ਹੈ ਕਿ ਜਿਨ੍ਹਾਂ ਦੀ ਛੋਟੀ ਤੋਂ ਛੋਟੀ ਇੱਛਾ ਵੀ ਜਿਹੜੀ ਹੈ ਨਾ, ਉਹ ਬਿਨਾਂ ਕਿਸੇ ਰੁਕਾਵਟ ਦੇ ਪੂਰੀ ਹੋ ਜਾਂਦੀ ਹੈ? ਜਿਵੇਂ ਉਹ ਜੋ ਵੀ ਸੋਚਦੇ ਨੇ ਨਾ, ਥੋੜ੍ਹੇ ਸਮੇਂ ਵਿੱਚ ਉਹ ਹਕੀਕਤ ਬਣ ਜਾਂਦੀ ਹੈ। ਔਰ ਸੋਚੋ ਜੇ ਇਹੀ ਤਾਕਤ ਤੁਹਾਡੇ ਕੋਲ ਵੀ ਹੋਵੇ ਤਾਂ ਕਿਵੇਂ ਹੋਵੇਗਾ। ਅੱਜ ਇਸੇ ਬਾਰੇ ਗੱਲ ਕਰਾਂਗੇ ਬਾਬਾ ਜੀ, ਇਹਦੇ ਬਾਰੇ ਗੱਲ ਕਰਾਂਗੇ। ਇਹ ਇੱਕ ਟੈਕਨੀਕ ਹੈ ਜਿਸ ਨੇ ਲੱਖਾਂ ਹੀ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਕਹਿੰਦੇ ਆ ਕਿ ਕਰਿਸ਼ਮਾਈ ਬਦਲਾਵ ਲਿਆਂਦੇ ਆ ਬਾਬਾ ਜੀ, ਉਹ ਵੀ ਘੰਟਿਆਂ ਜਾਂ ਦਿਨਾਂ ਵਿੱਚ ਨਹੀਂ, ਸਿਰਫ ਕੁਝ ਮਿੰਟਾਂ ਦੇ ਵਿੱਚ। ਹੁਣ ਇਹ ਸੁਣ ਕੇ ਤੁਸੀਂ ਸੋਚ ਸਕਦੇ ਹੋ ਕਿ ਕੀ ਇਹ ਕੋਈ ਜਾਦੂ ਹੈ ਜਾਂ ਚਮਤਕਾਰ ਹੈ, ਪਰ ਨਹੀਂ, ਇਹ ਕੋਈ ਜਾਦੂ ਨਹੀਂ ਹੈ। ਇਹਨੂੰ ਕਿਹਾ ਜਾਂਦਾ ਮੈਨੀਫੈਸਟੇਸ਼ਨ। ਜਿਹੋ ਜਿਹੀ ਸੋਚ ਰੱਖਣੀ, ਵਹਿੋ ਜਿਹਾ ਕੁਝ ਸਾਹਮਣੇ ਆ ਜਾਣਾ ਬਾਬਾ ਜੀ। ਜ਼ਰਾ ਗੌਰ ਕਰਨਾ, ਜਦੋਂ ਬੰਦਾ ਜਾਂਦਾ ਹੈ, ਕਹਿੰਦੇ ਨਾ ਜਿਹੋ ਜਿਹੀ ਸੋਚ ਲੈ ਕੇ ਆਇਆ ਵੈਸਾ ਹੀ ਕੁਝ ਲੈ ਜਾਏਗਾ, ਕਿਉਂਕਿ ਉੱਥੇ ਓਰਾ ਹੁੰਦਾ ਹੈ, ਉੱਥੇ ਐਨਰਜੀਜ਼ ਹੁੰਦੀਆਂ ਹੈ। ਮੈਨੀਫੈਸਟੇਸ਼ਨਸ ਨਾਲ ਵੀ ਜਿਹੜੀ ਹੈ ਉਹ ਇੱਕ ਓਰਾ ਹੁੰਦਾ ਹੈ ਬਾਬਾ ਜੀ। ਓਰਾ ਜਿਹੜਾ ਆਪਾਂ ਯੂਨੀਵਰਸ ਦੇ ਵਿੱਚ ਛੱਡਦੇ ਹਾਂ। ਇਹ ਸਿੱਧਾ ਤੇ ਬਿਲਕੁਲ ਸਰਲ ਵਿਗਿਆਨ ਹੈ। ਇਹ ਵਿਚਾਰਾਂ, ਊਰਜਾ, ਭਾਵਨਾਵਾਂ ਤੇ ਵਿਸ਼ਵਾਸ ਦਾ ਖੇਡ ਹੈ। ਜਦੋਂ ਅਸੀਂ ਆਪਣੇ ਵਿਚਾਰਾਂ ਤੇ ਭਾਵਨਾਵਾਂ ਨੂੰ ਠੀਕ ਦਿਸ਼ਾ ਵਿੱਚ ਕੇਂਦਰਿਤ ਕਰਨਾ ਸਿੱਖ ਲੈਂਦੇ ਹਾਂ, ਤਾਂ ਇਹ ਬ੍ਰਹਮੰਡ ਜਿਹੜਾ ਹੈ ਸਾਨੂੰ ਉਹੀ ਦੇਣਾ ਸ਼ੁਰੂ ਕਰ ਦਿੰਦਾ ਹੈ ਜਿਸ ਦੀ ਸਾਨੂੰ ਵਾਕਈ ਲੋੜ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਭ ਤੋਂ ਤੇਜ਼ ਤੇ ਪ੍ਰਭਾਵਸ਼ਾਲੀ ਮੈਨੀਫੈਸਟੇਸ਼ਨ ਤਕਨੀਕਾਂ ਬਾਰੇ ਦੱਸਣ ਜਾ ਰਹੇ ਹਾਂ, ਜੋ ਲੋਕਾਂ ਨੇ ਵਰਤੀਆਂ ਵੀ ਨੇ ਤੇ ਜਿਨ੍ਹਾਂ ਦੇ ਨਤੀਜੇ ਇੰਨੇ ਅਸਰਦਾਰ ਰਹੇ ਨੇ ਕਿ ਲੋਕਾਂ ਦੀ ਪੂਰੀ ਜ਼ਿੰਦਗੀ ਬਦਲ ਗਈ ਹੈ। ਚਾਹੇ ਤੁਸੀਂ ਪਹਿਲਾਂ ਕਦੇ ਮੈਨੀਫੈਸਟੇਸ਼ਨ ਬਾਰੇ ਸੁਣਿਆ ਹੋਵੇ ਜਾਂ ਨਹੀਂ, ਜਾਂ ਤੁਸੀਂ ਬਹੁਤ ਸਾਰੀਆਂ ਤਕਨੀਕਾਂ ਅਜ਼ਮਾ ਕੇ ਥੱਕ ਚੁੱਕੇ ਹੋਵੋ, ਅੱਜ ਦੀ ਇਹ ਜਾਣਕਾਰੀ ਤੁਹਾਡੇ ਲਈ ਇੱਕ ਨਵੀਂ ਉਮੀਦ ਬਣ ਸਕਦੀ ਹੈ। ਸੋ ਜੇ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਤੇਜ਼ੀ ਨਾਲ, ਤਾਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਬਾਬਾ ਜੀ।
ਸਵਾਲ ਇਹ ਉੱਠਦਾ ਵੇ ਕਿ ਲਾਅ ਆਫ ਅਟਰੈਕਸ਼ਨ ਹੈ ਕੀ? ਅਸੀਂ ਵਿੱਚੋਂ ਜ਼ਿਆਦਾਤਰ ਲੋਕ ਲਾਅ ਆਫ ਅਟਰੈਕਸ਼ਨ ਬਾਰੇ ਜਾਣਦੇ ਹਾਂ, ਤਾਂ ਤੁਸੀਂ ਵੀ ਕਦੇ ਨਾ ਕਦੇ ਵਿਜ਼ੂਅਲਾਈਜੇਸ਼ਨ, ਸਕ੍ਰਿਪਟਿੰਗ, ਐਫਰਮੇਸ਼ਨਸ ਵਰਗੀਆਂ ਕਈ ਟੈਕਨੀਕਾਂ ਵਰਤੀਆਂ ਹੋਣਗੀਆਂ, ਪਰ ਫਿਰ ਵੀ ਮਨ ਦੀ ਹਰ ਇੱਛਾ ਪੂਰੀ ਨਹੀਂ ਹੁੰਦੀ। ਅਸਲ ਵਿੱਚ ਇਹਦੇ ਵਿੱਚ ਵੀ ਜਿਹੜਾ ਹੈ ਉਹ ਤਕਨੀਕਾਂ ਫੇਲ ਨਹੀਂ ਹੁੰਦੀਆਂ। ਬ੍ਰਹਮੰਡ ਦੀ ਤਾਕਤ ਤੇ ਸ਼ੱਕ ਕਰਨਾ ਗਲਤ ਹੈ ਬਾਬਾ ਜੀ, ਕਿਉਂਕਿ ਇਹ ਬ੍ਰਹਮੰਡ ਜਿਹੜਾ ਹੈ, ਇਹ ਕਾਇਨਾਤ ਉਸਨੇ ਸਜਾਈ ਹੈ, ਉਸ ਤਾਕਤ ਨੇ ਸਜਾਈ ਹੈ, ਜਿੱਤੇ ਸ਼ੱਕ ਕਰਨਾ ਹੀ ਗਲਤ ਹੈ। ਤੇ ਜੇ ਬ੍ਰਹਮੰਡ ਤੇ ਸ਼ੱਕ ਕਰ ਰਹੇ ਹਾਂ ਤਾਂ ਫਿਰ ਉਹਦੇ ਤੇ ਸ਼ੱਕ ਕਰ ਰਹੇ ਹਾਂ ਬਾਬਾ ਜੀ। ਇਹ ਉਹੀ ਬ੍ਰਹਮੰਡ ਹੈ ਜੋ ਤਾਰਿਆਂ ਨੂੰ ਆਪਣੀ ਥਾਂ ਰੱਖਿਆ ਹੋਇਆ ਹੈ, ਮੌਸਮ ਬਦਲਦਾ ਹੈ, ਜੀਵਨ ਨੂੰ ਜਨਮ ਦਿੰਦਾ ਹੈ। ਸਾਡੀ ਕੋਈ ਵੀ ਇੱਛਾ ਇੰਨੀ ਵੱਡੀ ਨਹੀਂ ਹੋ ਸਕਦੀ ਕਿ ਬ੍ਰਹਮੰਡ ਉਹਨੂੰ ਪੂਰਾ ਨਾ ਕਰ ਸਕੇ ਜਾਂ ਉਹ ਸੋਹਣਾ ਖੁਦਾ ਉਹਨੂੰ ਪੂਰਾ ਨਾ ਕਰ ਸਕੇ। ਤਾਂ ਫਿਰ ਕੀ ਹੈ ਜੋ ਸਾਨੂੰ ਰੋਕ ਰਿਹਾ ਹੈ? ਇਹਦਾ ਜਵਾਬ ਹੈ ਕਿ ਸਾਡਾ ਆਪਣਾ ਬਲੀਫ ਸਿਸਟਮ ਹੈ ਬਾਬਾ ਜੀ। ਉਹ ਪੁਰਾਣੀ ਸੋਚ, ਡਰ ਸਾਡੇ ਅੰਦਰ ਦਾ, ਸ਼ੱਕ ਤੇ ਸੈਲਫ ਡਾਊਟ, ਜੋ ਅੰਦਰੋਂ ਅੰਦਰ ਸਾਨੂੰ ਇਹ ਵਿਸ਼ਵਾਸ ਨਹੀਂ ਕਰਨ ਦਿੰਦਾ ਕਿ ਅਸੀਂ ਉਸ ਚੀਜ਼ ਦੇ ਲਾਇਕ ਹਾਂ ਜਿਸ ਦੀ ਅਸੀਂ ਇੱਛਾ ਕਰ ਰਹੇ ਹਾਂ। ਅਸੀਂ ਬਾਹਰੋਂ ਬੜੀ ਕੋਸ਼ਿਸ਼ ਕਰਦੇ ਹਾਂ, ਪਰ ਅੰਦਰੋਂ ਖੁਦ ਨੂੰ ਰੋਕਦੇ ਹਾਂ। ਜ਼ਰਾ ਗੌਰ ਕਰਨਾ, ਇਹ ਖੇਡ ਤਕਨੀਕਾਂ ਦੀ ਨਹੀਂ ਹੈ, ਇਹ ਖੇਡ ਹੈ ਵਿਸ਼ਵਾਸ ਦੀ, ਤੁਹਾਡੇ ਯਕੀਨ ਦੀ। ਜਦ ਤੱਕ ਸਾਡੀ ਅੰਦਰਲੀ ਵਾਈਬ੍ਰੇਸ਼ਨ ਜਿਹੜੀ ਹੈ, ਫ੍ਰੀਕੁਐਂਸੀ ਜਿਹੜੀ ਹੈ, ਉਸ ਚੀਜ਼ ਦੇ ਨਾਲ ਮੇਲ ਨਹੀਂ ਖਾਂਦੀ ਜਿਹਨੂੰ ਅਸੀਂ ਆਕਰਸ਼ਿਤ ਕਰਨਾ ਚਾਹੁੰਦੇ ਹਾਂ, ਤਾਂ ਉਦੋਂ ਤੱਕ ਮੈਨੀਫੈਸਟੇਸ਼ਨ ਸਿਰਫ ਇੱਕ ਖੁਆਇਸ਼ ਹੀ ਬਣੀ ਰਹਿੰਦੀ ਹੈ। ਪਰ ਜਿਵੇਂ ਹੀ ਤੁਸੀਂ ਆਪਣੇ ਮਾਈਂਡ ਸੈਟ ਨੂੰ ਸ਼ੁੱਧ ਤੇ ਸਾਫ਼ ਕਰ ਲੈਂਦੇ ਹੋ, ਮਾਈਂਡ ਨੂੰ, ਮਨ ਨੂੰ ਸ਼ੁੱਧ ਤੇ ਸਾਫ਼, ਦਿਮਾਗ ਨੂੰ ਸ਼ੁੱਧ ਤੇ ਸਾਫ਼, ਤੁਹਾਡੀ ਛੋਟੀ ਤੋਂ ਛੋਟੀ ਇੱਛਾ ਵੀ ਜਿਹੜੀ ਹੈ ਉਹ ਬਿਨਾਂ ਰੁਕਾਵਟ ਦੇ ਪੂਰੀ ਹੋਣ ਲੱਗਦੀ ਹੈ। ਹੁਣ ਇਹਦੇ ਵਿੱਚ ਸਭ ਤੋਂ ਤੇਜ਼ ਮੈਨੀਫੈਸਟੇਸ਼ਨ ਤਕਨੀਕਾਂ ਦੀ ਗੱਲ ਕਰਦੇ ਹਾਂ ਕਿ ਤਿੰਨ ਐਸੀਆਂ ਤਕਨੀਕਾਂ ਨੇ ਜੋ ਤੇਜ਼ੀ ਨਾਲ ਕੰਮ ਕਰਦੀਆਂ ਨੇ। ਪਹਿਲੀ ਦੱਸੀ ਗਈ ਹੈ ਵਿਸਪਰ ਟੈਕਨੀਕ, ਕਿ ਫੁਸਫੁਸਾ ਕੇ ਹੌਲੀ ਹੌਲੀ ਬ੍ਰਹਮਾਂਡ ਦੇ ਨਾਲ ਗੱਲ ਕਰਨੀ, ਜਿੱਦਾਂ ਤੁਸੀਂ ਆਪਣੇ ਰੱਬ ਦੇ ਨਾਲ ਗੱਲ ਕਰਦੇ ਆ। ਦੂਜਾ ਦੱਸਿਆ ਗਿਆ ਹੈ ਰੋਬੋਟਿਕ ਅਫਰਮੇਸ਼ਨ, ਔਰ ਤੀਸਰਾ ਰਿਵਰਸ ਟੈਕਨੀਕ, ਛੱਡ ਦੇਣਾ। ਵਿਸਪਰ ਟੈਕਨੀਕ ਜੋ ਹੈ, ਇਹਦੇ ਵਿੱਚ ਤੁਸੀਂ ਆਪਣੇ ਦਿਲ ਦੀ ਇੱਕ ਇੱਛਾ ਚੁਣਦੇ ਹੋ ਤੇ ਬ੍ਰਹਮੰਡ ਨੂੰ ਧੰਨਵਾਦ ਕਰਦੇ ਹੋ ਜਿਵੇਂ ਉਹ ਪੂਰੀ ਹੋ ਚੁੱਕੀ ਹੈ ਬਾਬਾ ਜੀ। ਜਿਵੇਂ ਧੰਨਵਾਦ ਕਰਦਾ ਹਾਂ ਰੱਬਾ, ਐ ਮੇਰੇ ਮਾਲਿਕ, ਐ ਮੇਰੇ ਖੁਦਾ, ਐ ਮੇਰੇ ਸਾਈਂ, ਕਿ ਮੇਰੀ ਇੱਛਾ ਪੂਰੀ ਹੋ ਗਈ ਹੈ। ਇਹ ਨਿਮਰਤਾ ਤੇ ਵਿਸ਼ਵਾਸ ਨਾਲ ਕਿਹਾ ਜਾਂਦਾ ਹੈ, ਨਾ ਕਿ ਮੰਗ ਕੇ। ਜ਼ਰਾ ਗੌਰ ਕਰਨਾ। ਇਹਦਾ ਸਮਾਂ ਵੀ ਦੱਸਿਆ ਗਿਆ ਕਿ ਇਹ ਕਰਨੀ ਕਦੋਂ ਚਾਹੀਦੀ ਹੈ। ਕਹਿੰਦੇ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਮਨ ਸ਼ਾਂਤ ਹੋਵੇ, ਸਿਰਫ ਇੱਕ ਤੋਂ ਤਿੰਨ ਵਾਰ ਦਿਲੋਂ ਕਹੋ, ਭਾਵਨਾ ਨਾਲ ਕਹੋ, ਜ਼ਬਰਦਸਤੀ ਨਹੀਂ, ਪੂਰੀ ਫੀਲਿੰਗ ਦੇ ਨਾਲ ਕਹੋ ਕਿ ਮਾਲਕਾ ਤੇਰਾ ਸ਼ੁਕਰ ਹੈ, ਤੂੰ ਮੇਰੀ ਹਰ ਇੱਛਾ ਪੂਰੀ ਕੀਤੀ ਹੈ।
ਜਾਂ ਜਿਹੜੀ ਵੀ ਤੁਹਾਡੀ ਇੱਛਾ ਹੈ ਉਹਦੇ ਬਾਰੇ ਕਹੋ ਕਿ ਮੇਰੀ ਇੱਛਾ ਪੂਰੀ ਹੋ ਚੁੱਕੀ ਹੈ, ਤੇਰਾ ਸ਼ੁਕਰ ਹੈ ਮਾਲਕਾ, ਤੇਰਾ ਧੰਨਵਾਦ ਕਰਦੇ ਹਾਂ। ਹੁਣ ਦੂਸਰੀ ਹੈ ਰੋਬੋਟਿਕ ਅਫਰਮੇਸ਼ਨ। ਇਹਦੇ ਵਿੱਚ ਤੁਸੀਂ ਇੱਕ ਪੋਜ਼ਿਟਿਵ ਗੱਲ ਜਿਹੜੀ ਹੈ ਜਾਂ ਇੱਕ ਲਾਈਨ ਜਿਹੜੀ ਹੈ ਉਹ ਬਾਰ-ਬਾਰ ਦੁਹਰਾਉਂਦੇ ਹੋ, ਲਿਖਦੇ ਹੋ ਜਾਂ ਬੋਲਦੇ ਹੋ, ਬਿਲਕੁਲ ਇੱਕ ਰੋਬੋਟ ਵਾਂਗ। ਜਿਵੇਂ ਕਿ ਬੰਦਾ ਇਹ ਬੋਲਦਾ ਹੈ ਕਿ ਮੈਂ ਧਨ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹਾਂ ਜਾਂ ਮੈਂ ਧਨ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਿਹਾ ਹਾਂ। ਦੂਜਾ, ਮੈਂ ਸਫਲ ਹਾਂ। ਹੁਣ ਜਿਹੜਾ ਜੋ ਚੀਜ਼ ਚਾਹੁੰਦਾ ਉਹ ਬੋਲੇ, ਉਹੀ ਲਿਖੇ। ਜ਼ਰਾ ਗੌਰ ਕਰਨਾ ਕਿ ਬੋਲੇ ਜਾਂ ਲਿਖੇ, ਬਾਰ-ਬਾਰ ਇੱਕੋ ਚੀਜ਼ ਦੁਹਰਾਏ। ਹੁਣ ਇਸ ਨੂੰ ਕੀਤਾ ਕਿੱਦਾਂ ਜਾਂਦਾ ਔਰ ਕਿੰਨੀ ਵਾਰੀ ਕੀਤਾ ਜਾਂਦਾ? ਕਹਿੰਦੇ ਆ ਕਿ ਰੋਜ਼ ਇੱਕ ਹਜ਼ਾਰ ਤੋਂ ਦਸ ਹਜ਼ਾਰ ਵਾਰੀ ਇਸ ਨੂੰ ਬੋਲ ਸਕਦੇ ਹੋ ਤੁਸੀਂ ਜਾਂ ਕਾਪੀ ਤੇ ਲਿਖ ਸਕਦੇ ਹੋ ਤੁਸੀਂ। ਜ਼ਰਾ ਗੌਰ ਕਰਨਾ, ਇਹਦੇ ਬਾਰੇ ਦੱਸਿਆ ਗਿਆ ਹੈ ਜੋ ਕਿ ਰੋਬੋਟਿਕ ਅਫਰਮੇਸ਼ਨਸ ਹੈ ਇਹਦੇ ਬਾਰੇ। ਹੁਣ ਇਹਦੇ ਵਿੱਚ ਕਿਹਾ ਹੈ ਕਿ ਤੁਹਾਨੂੰ ਇਹਦੇ ਵਿੱਚ ਭਾਵਨਾ ਦੀ ਲੋੜ ਨਹੀਂ ਹੈ। ਸ਼ੁਰੂ ਸ਼ੁਰੂ ਵਿੱਚ, ਸ਼ੁਰੂਆਤੀ ਦੌਰ ਦੇ ਵਿੱਚ ਸਿਰਫ ਰਿਪੀਟ ਕਰਨਾ ਹੈ, ਮੌਨ ਰਹਿ ਕੇ, ਸ਼ਾਂਤ ਰਹਿ ਕੇ। ਇਹ ਸਬ ਕੌਨਸ਼ੀਅਸ ਮਾਈਂਡ ਦੀ ਪੁਰਾਣੀ ਪ੍ਰੋਗਰਾਮਿੰਗ ਨੂੰ ਰਿਪਲੇਸ ਕਰਦਾ ਹੈ ਬਾਬਾ ਜੀ। ਯਾਨੀ ਕਿ ਜੋ ਵੀ ਸਾਡੇ ਦਿਮਾਗ ਦੇ ਵਿੱਚ ਪੁਰਾਣਾ ਭਰਿਆ ਹੈ ਨਾ, ਜੋ ਵੀ ਅਸੀਂ ਇਕੱਠਾ ਕਰਕੇ ਬੈਠੇ ਹਾਂ, ਕਿਸੇ ਨੂੰ ਡਰ ਹੈ, ਕੋਈ ਸ਼ੰਕਾ ਹੈ, ਕੋਈ ਸੰਕੋਚ ਹੈ, ਕੋਈ ਵੈਰ ਹੈ, ਕੋਈ ਵਿਰੋਧ ਹੈ ਕਿਸੇ, ਉਹ ਸਭ ਸਾਫ਼ ਹੋਣ ਲੱਗ ਪੈਂਦਾ। ਇੱਕੋ ਹੀ ਚੀਜ਼ ਬਾਰ-ਬਾਰ ਅੰਦਰ ਚੱਲਦੀ ਹੈ ਕਿ ਮੈਂ ਸਫਲ ਹਾਂ, ਮੈਂ ਸਫਲ ਹਾਂ, ਜਾਂ ਮੈਂ ਧਨ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹਾਂ, ਮੈਂ ਧਨ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹਾਂ, ਇੱਦਾਂ। ਹੁਣ ਤੀਸਰੀ ਜਿਹੜੀ ਸਭ ਤੋਂ ਤੇਜ਼ ਟੈਕਨੀਕ ਦੱਸੀ ਗਈ ਹੈ, ਤਕਨੀਕ ਦੱਸੀ ਗਈ ਹੈ, ਉਹ ਹੈ ਰਿਵਰਸ ਤਕਨੀਕ, ਯਾਨੀ ਕਿ ਛੱਡ ਦੇਣਾ। ਇਹਦੇ ਵਿੱਚ ਤੁਹਾਡੀ ਜਿਹੜੀ ਇੱਛਾ ਹੈ ਨਾ ਬਾਬਾ ਜੀ, ਤੁਹਾਡੀ ਕੋਈ ਇੱਛਾ ਹੈ, ਉਹਨੂੰ ਤੁਸੀਂ ਪਕੜਨ ਦੀ ਥਾਂ ਤੇ ਛੱਡ ਦਿੰਦੇ ਹੋ। ਜਿੱਦਾਂ ਮੰਨ ਲਓ ਕਈ ਵਾਰੀ ਤੁਸੀਂ ਕੋਈ ਚੀਜ਼ ਲੱਭਦੇ ਹੋ, ਜਰਾ ਗੌਰ ਕਰਨਾ, ਤੁਹਾਡੀ ਕੋਈ ਚੀਜ਼ ਗਵਾਚ ਜਾਂਦੀ ਹੈ, ਜਦੋਂ ਤੱਕ ਤੁਸੀਂ ਲੱਭਦੇ ਜਾਂਦੇ ਹੋ, ਲੱਭਦੇ ਜਾਂਦੇ ਹੋ, ਲੱਭਦੇ ਜਾਂਦੇ ਹੋ, ਉਦੋਂ ਤੱਕ ਤੁਹਾਨੂੰ ਉਹ ਮਿਲਦੀ ਨਹੀਂ ਹੈ। ਔਰ ਜਦੋਂ ਤੁਸੀਂ ਛੱਡ ਦਿੰਦੇ ਹੋ, ਯਾਰ ਇਹ ਨਹੀਂ ਮਿਲਣੀ, ਉਹ ਦੇਖਣਾ ਤੁਸੀਂ ਅਚਾਨਕ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਸਾਹਮਣੇ ਆ ਜਾਏਗੀ। ਇਸ ਨੂੰ ਕਿਹਾ ਜਾਂਦਾ ਹੈ ਰਿਵਰਸ ਟੈਕਨੀਕ, ਛੱਡ ਦੇਣਾ। ਇਹਦੇ ਵਿੱਚ ਅਸੀਂ ਆਪਣੀ ਇੱਛਾ ਨੂੰ ਫੜਨ ਦੀ ਥਾਂ, ਉਹਦੇ ਪਿੱਛੇ ਭੱਜਣ ਦੀ ਥਾਂ ਨੂੰ ਛੱਡ ਦਿੰਦੇ ਹਾਂ। ਡਰ ਜਾਂ ਘਾਟ ਦੀ ਭਾਵਨਾ ਤੋਂ ਮੁਕਤੀ ਮਿਲਦੀ ਹੈ ਇਹਦੇ ਨਾਲ ਬਾਬਾ ਜੀ। ਬ੍ਰਹਮੰਡ ਤੇ ਪੂਰਾ ਭਰੋਸਾ ਰੱਖਣਾ ਪੈਂਦਾ ਹੈ ਕਿ ਮਾਲਕਾ ਤੇਰੇ ਤੇ ਪੂਰਾ ਯਕੀਨ ਹੈ, ਬਸ ਉਹਦੇ ਯਕੀਨ ਦੇ ਆਸਰੇ ਤੁਰੇ ਰਹਿਣਾ। ਤਾਂ ਹੀ ਤਾਂ ਕਿਹਾ ਵੀ ਨਾ ਤੇਰਾ ਯਕੀਨ ਬਣਿਆ ਨਾ ਇੱਥੇ ਨਾ ਉੱਥੇ। ਜਦੋਂ ਯਕੀਨ ਬਣ ਜਾਂਦਾ ਹੈ ਬੰਦੇ ਦਾ ਪੂਰਨ ਰੂਪ ਦੇ ਵਿੱਚ, ਫਿਰ ਸਾਰਾ ਕੁਝ ਉੱਤੇ ਹੀ ਛੱਡ ਦੇਣਾ ਹੁੰਦਾ ਹੈ। ਬ੍ਰਹਮਾਂਡ ਤੇ ਛੱਡਣਾ ਵੀ ਉਹਦੇ ਤੇ ਛੱਡਣਾ ਹੈ ਬਾਬਾ ਜੀ, ਕਿਉਂਕਿ ਬ੍ਰਹਮਾਂਡ ਉਹਨੇ ਹੀ ਰਚਾਇਆ ਹੈ। ਪ੍ਰਕਿਰਤੀ, ਨੇਚਰ, ਬ੍ਰਹਮਾਂਡ, ਯੂਨੀਵਰਸ ਸਾਰਾ ਉਹਨੇ ਹੀ ਸਜਾਇਆ ਹੈ, ਉਹਦੇ ਤੇ ਹੀ ਛੱਡਣ ਵਾਲੀ ਗੱਲ ਹੋ ਜਾਂਦੀ। ਜਦੋਂ ਬੰਦਾ ਉਹ ਤੇ ਛੱਡ ਦਿੰਦਾ, ਫਿਰ ਮੇਰੇ ਖਿਆਲ ਨਾਲ ਜੋ ਉਹ ਕਰਦਾ ਚੰਗਾ ਹੀ ਕਰਦਾ, ਵਧੀਆ ਹੀ ਕਰਦਾ। ਸੋ ਇਹਦੇ ਵਿੱਚ ਤੁਹਾਨੂੰ ਬ੍ਰਹਮਾਂਡ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਦਿਲੋਂ ਅਸੀਂ ਮੰਨਦੇ ਹਾਂ ਕਿ ਜੋ ਚਾਹੀਦਾ ਹੈ ਉਹ ਆ ਰਿਹਾ ਹੈ, ਯਾਨੀ ਕਿ ਜੋ ਵੀ ਮੈਂ ਹਾਸਲ ਕਰਨਾ ਚਾਹੁੰਦਾ ਉਹ ਮੇਰੇ ਵੱਲ ਆ ਰਿਹਾ ਹੈ, ਉਹ ਮੇਰੇ ਵੱਲ ਆ ਰਿਹਾ ਹੈ। ਹੁਣ ਇਹਨੂੰ ਕੀਤਾ ਕਿੱਦਾਂ ਜਾਂਦਾ ਹੈ? ਇਹਨੂੰ ਕੀਤਾ ਜਾਂਦਾ ਅੰਦਰੋਂ ਭਰੋਸਾ ਜਮਾਉਣ। ਇਹ ਮਤਲਬ ਕਿ ਅੰਦਰ ਭਰੋਸਾ ਬਣਾਉਣਾ ਆਪਣੇ ਕਿ ਮੈਂ ਪੂਰਾ ਹਾਂ, ਕਿ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਮੈਂ ਪੂਰਾ ਹਾਂ ਭਾਈ, ਔਰ ਮੈਨੂੰ ਮੇਰੇ ਰੱਬ ਤੇ ਯਕੀਨ ਹੈ। ਜ਼ਰਾ ਗੌਰ ਕਰਨਾ। ਦੂਜਾ ਕਿ ਜੇ ਮੇਰਾ ਜੋ ਮੇਰਾ ਹੈ ਨਾ, ਉਹ ਰਸਤੇ 'ਚ ਆ ਰਿਹਾ ਹੈ, ਇਹ ਭਾਵਨਾ ਆਪਣੇ ਅੰਦਰ ਰੱਖਣੀ ਕਿ ਜੋ ਮੇਰਾ ਹੈ ਨਾ, ਉਹ ਮੇਰੇ ਕੋਲ ਆ ਰਿਹਾ ਹੈ, ਬਸ ਜੋ ਮੇਰਾ ਹੈ ਉਹ ਮੈਨੂੰ ਮਿਲ ਜਾਣਾ ਹੈ। ਹੁਣ ਜਿਹੜਾ ਵਿਸਪਰ ਟੈਕਨੀਕ ਹੈ ਨਾ, ਕਹਿੰਦੇ ਕਿ ਉਹ ਤਾਂ ਉਸੇ ਵੇਲੇ ਕੁਛ ਹੀ ਪਲਾਂ ਦੇ ਵਿੱਚ ਤੁਹਾਨੂੰ ਨਤੀਜਾ ਜਿਹੜਾ ਤੁਰੰਤ ਮਿਲੇਗਾ, ਤੇ ਜਿਹੜਾ ਰੋਬੋਟਿਕ ਅਫਰਮੇਸ਼ਨ ਹੈ ਨਾ, ਉਹਨੂੰ ਲੰਬੇ ਸਮੇਂ ਸਮੇਂ ਲਈ ਮਨ ਦੇ ਵਿੱਚ ਰੀਪ੍ਰੋਗਰਾਮਿੰਗ ਜਿਹੜੀ ਉਹਦੀ ਕਰਨੀ ਪੈਂਦੀ ਹੈ। ਤੇ ਰਿਵਰਸ ਟੈਕਨੀਕ ਹੈ ਜਿਹੜੀ, ਉਹ ਭਰੋਸਾ ਆਪਣੇ ਰੱਬ ਤੇ, ਉਸ ਬ੍ਰਹਮੰਡ ਤੇ, ਤੇ ਉਹਦੇ ਉੱਤੇ ਛੱਡਣ ਨਾਲ ਜਿਹੜਾ ਹੈ ਜ਼ਿੰਦਗੀ ਦੀ ਹਕੀਕਤ ਬਦਲ ਜਾਂਦੀ ਹੈ ਬਾਬਾ ਜੀ। ਸੋ ਇਹ ਮੈਨੀਫੈਸਟੇਸ਼ਨਸ ਦੀਆਂ ਟੈਕਨੀਕਸ ਨੇ ਜੋ ਸਭ ਤੋਂ ਜਲਦੀ ਜ਼ਿੰਦਗੀ ਦੇ ਵਿੱਚ ਬਦਲਾਵ ਲੈ ਕੇ ਆਉਂਦੀਆਂ ਨੇ। ਹੁਣ ਬੰਦਾ ਕਹੇ ਜੀ ਮੈਂ ਰੱਬ ਨੂੰ ਮੰਨਦਾ, ਤੇ ਆਪਣੇ ਆਪ ਨੂੰ ਮਾੜਾ ਹੀ ਕਹੀ ਜਾਵੇ ਕਿ ਨਹੀਂ ਜੀ ਸਾਡੀ ਤਾਂ ਕਿਸਮਤ ਹੀ ਮਾੜੀ ਹੈ, ਪਤਾ ਨਹੀਂ ਸਾਡਾ ਕੀ ਹੋਣਾ ਹੈ, ਤਾਂ ਉਹ ਫਿਰ ਬ੍ਰਹਮਾਂਡ ਦੇ ਵਿੱਚ ਕਹਿੰਦੇ ਉਹੋ ਜਿਹਾ ਤੁਸੀਂ ਸੰਦੇਸ਼ ਭੇਜੀ ਜਾਂਦੇ ਆ। ਇਸ ਲਈ ਇਹ ਵਿਗਿਆਨਿਕਾਂ ਨੇ, ਵਿਗਿਆਨ ਨੇ ਟੈਕਨੀਕਾਂ ਦੱਸੀਆਂ। ਉਹ ਵਿਗਿਆਨ ਇਹ ਗੱਲ ਮੰਨਦਾ ਹੈ ਕਿ ਜੋ ਵੀ ਇੱਥੇ ਚੱਲਦਾ ਹੈ, ਜੋ ਵੀ ਇਹਨਾਂ ਟੈਕਨੀਕਾਂ ਤੇ ਚੱਲਦਾ ਹੈ, ਜੋ ਵੀ ਉਹ ਇਨਸਾਨ ਬੋਲਦਾ ਹੈ, ਉਹ ਚੀਜ਼ ਉਹਦੇ ਵੱਲ ਆਕਰਸ਼ਿਤ ਹੁੰਦੀ ਹੈ। ਇਸ ਲਈ ਤਾਂ ਜੋ ਬੰਦਾ ਦੁਹਰਾਉਂਦਾ ਜਾਂਦਾ ਮਨ ਦੇ ਅੰਦਰ, ਉਸੇ ਦੀ ਤਸਵੀਰ ਬਣ ਜਾਂਦੀ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਜੇ ਬੰਦਾ ਡਰਦਾ ਹੈ ਤਾਂ ਅੰਦਰ ਡਰ ਪੈਦਾ ਹੋ ਜਾਂਦਾ ਹੈ। ਜੇ ਬੰਦਾ ਸ਼ੰਕਾ ਹੀ ਕਰਨ ਲੱਗ ਪੈਂਦਾ, ਫਿਰ ਸਾਰੀ ਦੁਨੀਆ ਤੇ ਹੀ ਸ਼ੰਕਾ ਹੋਣ ਲੱਗ ਪੈਂਦਾ। ਜੇ ਬੰਦਾ ਸ਼ੱਕ ਕਰਨ ਲੱਗ ਪਏ, ਫਿਰ ਸਾਰੀ ਦੁਨੀਆ ਹੀ ਸ਼ੱਕੀ ਸ਼ੱਕ ਕਰਨ ਲੱਗ ਪੈਂਦਾ ਬੰਦਾ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਇਹਨਾਂ ਚੀਜ਼ਾਂ ਨੂੰ ਕਿੱਦਾਂ ਹਟਾਉਣਾ ਹੈ ਤੇ ਨਵਾਂ ਚੀਜ਼ਾਂ ਆਪਣੇ ਅੰਦਰ ਕਿੱਦਾਂ ਲੈ ਕੇ ਆਉਣੀਆਂ। ਬਾਰ-ਬਾਰ ਕਹਿ ਕੇ ਕਿ ਜੋ ਮੇਰਾ ਹੈ ਮੇਰੇ ਕੋਲ ਆ ਰਿਹਾ ਹੈ, ਰਸਤੇ ਵਿੱਚ ਹੀ ਹੈ, ਬਸ ਪਹੁੰਚ ਰਿਹਾ ਹੈ। ਔਰ ਇਸ ਗੱਲ ਤੇ ਯਕੀਨ ਰੱਖਣਾ ਕਿ ਜੋ ਮੇਰਾ ਹੈ ਉਹ ਮੇਰੇ ਕੋਲ ਆ ਜਾਏਗਾ, ਮੈਂ ਪੂਰਾ ਹਾਂ, ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੈ। ਸੋ ਇਹ ਹੈ ਮੈਨੀਫੈਸਟੇਸ਼ਨ ਦੀਆਂ ਜੋ ਸਭ ਤੋਂ ਤੇਜ਼ ਟੈਕਨੀਕਾਂ ਨੇ, ਜਿਹਨਾਂ ਲੱਖਾਂ ਹੀ ਦੁਨੀਆ ਦੀਆਂ ਜਿਹੜੀਆਂ ਹੈ, ਲੱਖਾਂ ਹੀ ਦੁਨੀਆ ਦੀਆਂ ਜ਼ਿੰਦਗੀਆਂ ਬਦਲ ਦਿੱਤੀਆਂ ਬਾਬਾ ਜੀ। ਇਸੇ ਵਿੱਚ ਹੀ ਅਰਦਾਸ ਬੇਨਤੀ ਵੀ ਇਸੇ ਵਿੱਚ ਹੀ ਕੰਮ ਕਰਦੀ ਹੈ। ਜਦੋਂ ਭਾਵਨਾ ਦੇ ਨਾਲ ਰੋ ਕੇ ਬੰਦਾ ਉਹਦੇ ਦਰ ਤੇ ਜਾ ਕੇ ਗਿੜਗੜਾ ਕੇ ਦੁਹਰਾਉਂਦਾ ਹੈ ਨਾ ਇਹ ਗੱਲ ਕਿ ਮਾਲਕਾ ਮੈਂ ਤੇਰਾ, ਮੇਰੇ ਤੇ ਦਇਆ ਕਰ, ਆਪਣੀ ਨਜ਼ਰੋਂ ਕਰਮ ਕਰ, ਤਾਂ ਫਿਰ ਉਸ ਵੇਲੇ ਇਨਸਾਨ ਉਹਦੀ ਨਜ਼ਰ ਨੂੰ, ਉਹਦੇ ਕਰਮ ਨੂੰ, ਉਹਦੀ ਰਹਿਮਤ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਿਹਾ ਹੁੰਦਾ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ।